ਭੈਣ, ਕੀ ਗੱਲ ਹੋਈ ਆ? ਬੜੀ ਚੁੱਪ ਕਰਕੇ ਬੈਠੀ ਆ, ਕੋਈ ਗੱਲ ਹੋ ਗਈ ਆ?
ਉਹ ਨਹੀਂ ਵੀਰ, ਗੱਲ ਕਾਦੀ ਹੋਣੀ ਆ?
ਹੈਂ? ਹੈਂ?
ਤੇ ਚੁੱਪ ਕੀ ਕਰਨਾ ਵਾ, ਐਵੇਂ ਬਸ ਨਾ ਪਿਛਲੀਆਂ ਗੱਲਾਂ ਚੇਤੇ ਆ ਗਈਆਂ ਮੈਨੂੰ।
ਉਹ ਮੇਰੀ ਗੱਲ ਸੁਣ, ਤੇਰਾ ਗੁੱਸਾ ਵੀ ਨੱਕ ਤੇ ਰਹਿੰਦਾ ਵਾ, ਕੀ ਗੱਲ ਹੋ ਗਈ ਆ ਦੱਸ।
ਉਹ ਵੀਰ, ਨੱਕ ਤੇ ਨੀ ਰਹਿੰਦਾ ਮੇਰਾ ਗੁੱਸਾ, ਉਹ ਮੈਨੂੰ ਚੇਤਾ ਆ ਗਿਆ।
ਹੈਂ?
ਨਾਲੇ ਤੂੰ ਕਹਿਣਾ ਵਾ ਨਾ ਵੀ ਤੂੰ ਇਹਨਾਂ ਗੁੱਸੇ 'ਚ ਕੋ ਰਹਿਨੀ ਆ, ਤੇ ਗੁੱਸੇ ਦੀ ਵਜ੍ਹਾ ਮੇਰੀ ਆ ਜੀਵਨ ਹੀ ਉਹ ਭਾਬੀ ਮੇਰੀ।
ਹੂੰ। ਹੂੰ। ਉਹ ਕੀ ਗੱਲ ਹੋ ਗਈ ਆ, ਦੱਸ ਸਹੀ।
ਉਹ ਵੀਰ, ਹੁਣ ਵੀ ਮੈਂ ਬੈਠੀ ਆ ਨਾ ਤੇ ਮੈਨੂੰ ਉਹੀ ਗੱਲਾਂ ਚੇਤੇ ਆਈ ਜਾਂਦੀਆਂ ਵਾ, ਜੋ ਤੇਰਾ ਵਿਆਹ ਹੋਇਆ ਸੀਗਾ ਹੈ। ਵੇ ਮੇਰਾ ਜਿਹੜਾ ਪਿਓ ਕਿਤੇ ਜ਼ਗੀਰਦਾਰ ਕਹਾਉਂਦਾ ਸੀਗਾ ਹੈ, ਐਡਾ ਸਰਦਾਰ ਬੰਦਾ, ਕਿਤੇ ਗੱਲ ਨਹੀਂ ਕਰਨ ਵਾਲੀ, ਕਿਤੇ ਬੂਹੇ ਤੱਕ ਰਿਜਕ ਦਿੱਤਾ ਰੱਬ ਨੇ ਤੇ ਇਹਨੂੰ ਸਰਦਾਰ ਨਹੀਂ ਬਣਾ ਕੇ ਰੱਖਿਆ ਵਾ। ਤੇ ਜਦੋਂ ਮੈਂ ਵੇਹਨੀ ਆ ਨਾ ਵੀ ਜਦੋਂ ਤੇਰਾ ਵਿਆਹ ਹੋਇਆ ਸੀਗਾ ਤੇ ਇਹਦੇ ਜਿਹੜੇ ਪੇਕੇ ਸੀਗੇ, ਅਸੀਂ ਵਿਆਹੁਣ ਗਏ ਸੀਗੇ ਤੇ ਕੋਲਡ ਡਰਿੰਕ ਦੇ ਵਿੱਚ ਪਾਣੀ ਮਿਲਾ ਮਿਲਾ ਦਿੰਦੇ ਸੀ ਸਾਨੂੰ ਹੈ। ਤੇ ਜਾਂ ਅਸੀਂ ਘਰ ਗਏ ਸਗਨ ਪਾਉਣ ਤੇ ਅੰਤਰੀਆਂ ਪੱਲੀਆਂ ਬੱਧੀਆਂ ਸੀ ਉੱਤੇ ਤੇ ਥੱਲੇ ਕੁੜੀ ਬਿਠਾ ਲਈ ਸੀਗੀ। ਤੇ ਅਸੀਂ ਲੱਭੀ ਆ ਵੀ ਵਿਆਹ ਵਾਲਾ ਘਰ ਨਹੀਂ ਲੱਭਣ ਡਿਆ, ਵਿਆਹ ਵਾਲਾ ਘਰ ਨਹੀਂ ਲੱਭਣ ਡਿਆ, ਵੀ ਵਿਆਹ ਵਾਲੇ ਘਰਾਂ ਲਾਈਟਾਂ ਲੱਗੀਆਂ ਹੁੰਦੀਆਂ ਹੈ। ਤੇ ਵਿਚੋਲਾ ਕਹਿੰਦਾ ਹੇ ਹੇ ਆਹ ਵੇਖਾਂ ਵਿਆਹ ਵਾਲਾ ਘਰ। ਤੇ ਉੱਥੇ ਹੀ ਮੈਂ ਸ਼ਰਮ ਨਾਲ ਮਰ ਗਈ ਵੀ ਇੰਨੇ ਰਿਸ਼ਤੇਦਾਰ ਆਏ ਮੇਰੇ, ਮੇਰੇ ਸਹੁਰੇ ਵੱਲੋਂ ਆਏ ਆ ਤੇ ਮੈਂ ਕਿੱਥੇ ਨੱਕ ਦਊਂਗੀ। ਅਗਲਿਆਂ ਨੇ ਕਹਿਣਾ ਵਾ ਵੀ ਇਹਨਾਂ ਨੇ ਮੁੰਡਾ ਇੱਥੇ ਕਿਉਂ ਵਿਆਹਿਆ, ਇਹਨਾਂ ਨੂੰ ਕਿਹੜੀ ਕਿਸੇ ਚੀਜ਼ ਦੀ ਘਾਟ ਸੀਗੀ। ਵੀਰ, ਜਦੋਂ ਮੈਂ ਉਹ ਗੱਲਾਂ ਚੇਤੇ ਕਰਦੀ ਆ ਨਾ ਤੇ ਮੇਰੇ ਤੇ ਰੋਮ ਰੋਮ ਚ ਅੱਗ ਲੱਗ ਜਾਂਦੀ ਹੈ, ਤੈਨੂੰ ਮੈਂ ਕੀ ਦੱਸਾਂ। ਇਸੇ ਕਰਕੇ ਮੈਨੂੰ ਜੀਵਨ ਜ਼ਹਿਰ ਵਰਗੀ ਲੱਗਦੀ ਹੈ।
ਉਹ ਮੇਰੀ ਗੱਲ ਸੁਣ ਲੈ, ਹੌਲੀ ਗੱਲ ਕਰ, ਕਿਤੇ ਸੁਣਦੀ ਨਾ ਹੋਵੇ।
ਉਹ ਸੁਣ ਲੈ, ਮੈਨੂੰ ਡਰ ਪਿਆ ਵਾ, ਮੈਂ ਤਾਂ ਮੂੰਹ ਤੇ ਕਹਿ ਦੂੰਗੀ। ਨਾਲੇ ਵੀਰ, ਮੈਂ ਕਿਹੜੇ ਝੂਠੇ ਆਪਣੇ ਮਨ ਘੜਤ ਕਹਾਣੀਆਂ ਬਣਾਉਣ ਡਈ ਆ, ਤੇਰੇ ਸਾਹਮਣੇ ਸਭ ਕੁਝ ਹੋਇਆ ਵਾ, ਤੈਨੂੰ ਵੀ ਤਾਂ ਪਤਾ ਹੀ ਆ।
ਉਹ ਚੱਲ ਜਾਣਦੇ ਹੁਣ ਜੋ ਹੋ ਗਿਆ ਨਾ, ਤੇ ਮੇਰਾ ਘਰ ਵਸਣ ਦੇ ਮਸਾਂ ਗੱਲ।
ਉਹ ਤੇਰਾ ਘਰ ਵਸੀ ਜਾਣਾ ਵਾ, ਉਹਨੇ ਕਿੱਥੇ ਜਾਣਾ ਵਾ? ਉਹ ਭੁੱਖਿਆਂ ਨੰਗਿਆਂ ਜਾਂਦੀ ਆ। ਆਹ ਤੇਰਾ ਮਹਿਲ ਵਰਗਾ ਘਰ ਛੱਡ ਕੇ ਹੈ, ਕਿੰਨਾ ਕੁਛ ਇੱਥੇ ਰਿਜਕ ਦਿੱਤਾ ਰੱਬ ਨੇ, ਕਿਤੇ ਗਿਣਿਆ ਗਿਣਿਆ ਨਹੀਂ ਜਾਂਦੀਆਂ ਚੀਜ਼ਾਂ। ਵੇਖ ਕਿਤੇ ਵੰਨ ਸਵੰਨੀਆਂ ਚੀਜ਼ਾਂ ਵਾ, ਘਰ ਭਰਿਆ ਵਾ ਕਿਤੇ ਹੈ, ਐਡੇ ਐਡੇ ਸੋਹਣੀਆਂ ਚੀਜ਼ਾਂ ਵਾ ਕਿਤੇ। ਇਹਦੇ ਪੇਕੇ ਹੈਗੀਆਂ ਵਾ ਚੀਜ਼ਾਂ, ਇਹਨੇ ਪੇਕੇ ਚੱਲ ਜਾਣਾ।
ਉਹ ਭੈਣ, ਮੇਰੀ ਪਹਿਲਾਂ ਗੱਲ ਸੁਣ ਲਾ, ਹੁਣ ਜੋ ਹੋ ਗਿਆ ਨਾ ਉੱਥੇ ਪਾ ਮਿੱਟੀ ਤੇ ਛੱਡ ਪਰੇ ਗੱਲ ਨੂੰ।
ਵੀਰ, ਬਥੇਰੀ ਮਿੱਟੀ ਪਾਉਣ ਦੀ ਕੋਸ਼ਿਸ਼ ਕਰਨੀ ਆ, ਪਰ ਪਤਾ ਨਹੀਂ ਕੀ ਗੱਲ ਵਾ, ਜਦੋਂ ਮੇਰੇ ਸਾਹਮਣੇ ਆ ਜਾਂਦੀ ਤੇ ਮੈਨੂੰ ਵੇਹ ਦਿਖਾਈ ਦੇਣ ਲੱਗ ਪੈਂਦੀ ਆ। ਬਸ ਹੋਰ ਤੇ ਗੱਲ ਕੋਈ ਨਹੀਂ ਆ, ਹੋਰ ਮੇਰੀ ਇਹਦੇ ਨਾਲ ਕਾਹਦੀ ਦੁਸ਼ਮਣੀ ਆ? ਇੰਨੇ ਮੇਰਾ ਸਾਲ ਲੰਘ ਗਈ ਓ ਤੇ ਪਰ ਮੈਨੂੰ ਪੁਰਾਣੀਆਂ ਗੱਲਾਂ ਨਹੀਂ ਉਹ ਭੁੱਲਦੀਆਂ, ਮੈਂ ਕੀ ਕਰਾਂ?
ਗੱਲ ਤੇਰੀ ਵੀ ਸਹੀ ਆ। ਮੈਂ ਕਦੇ ਅਵਲ ਤੇ ਸਹੁਰੇ ਜਾਂਦਾ ਨਹੀਂ, ਕਿਤੇ ਜਾਵਾਂ ਨਾ ਤੇ ਉਹੀ ਪਹਿਲੇ ਵਾਲਾ ਹਿਸਾਬ ਹੀ ਆ ਅਜੇ ਤੱਕ, ਉਹੋ ਕੋਈ ਆ।
ਅਜੇ ਵੀ ਉਹ ਕੁਛ ਹੀ ਆ। ਤੇ ਮੈਂ ਵੀ ਤਾਂ ਉਹੀ ਜਿਹੜਾ ਸ਼ਗਨ ਪਾਉਣ ਚਲ ਗਈ ਸੀਗੀ ਤੇ ਫੇਰ ਇਹ ਤੇ ਮੈਨੂੰ ਜ਼ੋਰ ਲਾਉਂਦੇ ਵੀ ਚੱਲ ਚੱਲ, ਤੇ ਮੈਂ ਘਰ ਦੇ ਬਹਾਨੇ ਲਾ ਲੂ ਕੇ ਤੇ ਮੈਂ ਨਹੀਂ ਗਈ ਸੀਗੀ। ਤੇ ਮੇਰਾ ਜੀ ਨਹੀਂ ਕਰਦਾ ਉੱਥੇ ਵੜਨ ਨੂੰ, ਤੇ ਮੈਂ ਤਾਂ ਨਹੀਂ ਵੜਨਾ ਹੁਣ ਜਿੰਨਾ ਚਿਰ ਜੀ ਨਹੀਂ ਉੱਥੇ ਹੈ। ਤੇ ਜੇ ਅਜੇ ਵੀ ਉਹੀ ਹਾਲਾਤ ਵਾ ਤੇ ਫੇਰ ਇਹਨੇ ਪੇਕੇ ਸਵਾਹ ਜਾਣਾ। ਤੂੰ ਕਿਹੜੀ ਗੱਲ, ਤੂੰ ਟੌਰ ਨਾ ਰਿਹਾ ਕਰ।
ਐਵੇਂ ਬਸ ਇਹਨੇ ਕਿੱਥੇ ਜਾਣਾ ਵਾ?
ਉਹ ਮੈਂ ਤੇ ਮੇਰੀ ਪਹਿਲੋਂ ਗੱਲ ਸੁਣ ਲਾ, ਮੈਂ ਤੇ ਮੈਂ ਕਿਹਾ ਚੱਲ ਘਰ ਵਸਣਾ, ਚੱਲ ਵਸਦਾ ਰਹੂਗਾ, ਪਰ ਨਾ ਇਹ ਗੱਲ ਕਿਸੇ ਵੇਲੇ ਇਹ ਵੀ ਗਲਤ ਕਰ ਜਾਂਦੀ ਆ।
ਉਹ ਵੀਰ ਕਿਸੇ ਵੇਲੇ ਨਹੀਂ ਕਰਦੀ, ਇਹ ਗੱਲਾਂ ਗਲਤੀ ਕਰਦੀ। ਉਹ ਕਹਿੰਦੇ ਹੁੰਦੇ ਨੇ ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ, ਇਹਦਾ ਉਹ ਹਿਸਾਬ ਹੀ ਉਹ ਮਿਲ ਜ਼ਿਆਦਾ ਗਿਆ ਵਾ, ਪਿੱਛੇ ਕੱਖ ਵੇਖਿਆ ਨਹੀਂਗਾ ਤੇ ਹੁਣ ਉਹਨੂੰ ਸਮਝ ਨਹੀਂ ਆਉਂਦੀ, ਨਾ ਇਹਨੂੰ ਰੱਖਣਾ ਆਉਂਦਾ ਨਾ ਢੱਕਣਾ ਆਉਂਦਾ ਵਾ।
ਹੂੰ, ਇਹੋ ਗੱਲ ਹੀ ਆ। ਹੂੰ
ਆ ਸਵੇਰ ਦੀ ਗੱਲ ਸੁਣ ਲਾ, ਮੈਂ ਬੈਠੀ ਉਹਦੇ ਡਰਾਇੰਗ ਰੂਮ 'ਚ ਜਾ ਕੇ, ਕਿਤੇ ਤੂੰ ਕਿੱਡਿਆ ਰੀਝਾਂ ਨਾਲ ਲੱਖ ਦਾ ਸੋਫਾ ਲੈ ਕੇ ਰੱਖਿਆ ਉੱਥੇ ਹੈਂ, ਤੇ ਕਿਤੇ ਚੱਪਾ ਚੱਪਾ ਤੇ ਘੱਟਾ ਚੜਿਆ, ਜਾਂ ਛੱਤ ਤੇ ਝਾਤੀ ਮਾਰੀ ਕਿ ਏਡੇ ਏਡੇ ਜਾਲੇ ਲਮਕਣ, ਜਾਂ ਪੱਖੇ ਤੇ ਮਾਰੀ ਤੇ ਕਿਤੇ ਉੱਥੇ ਕਿਤੇ ਬੁਰਾ ਹਾਲ ਹੈ।
ਹੂੰ ਆਹੋ।
ਤੇ ਜੇ ਮੈਂ ਕਹਿ ਤਾ ਆਵਾਜ਼ ਮਾਰਤੀ ਤੇ ਉਹ ਫੇਰ ਐਡਾ ਬੂਥਾ ਸੀ, ਮੈਂ ਤਾਂ ਰੋਟੀਆਂ ਪਕਾਉਣ ਡਈ ਸੀ, ਮੈਂ ਤਾਂ ਰੋਟੀਆਂ ਪਕਾ ਕੇ ਸਫਾਈ ਕਰਨੀ।
ਹੈਂ,
ਮੈਂ ਕਿਹਾ ਮੇਰਾ ਵੀਰ ਕਿਤੇ ਜਗੀਰਦਾਰ, ਕਿਤੇ ਐਡਾ ਵਧੀਆ ਬੰਦਾ ਹੈ, ਛੱਤੀ ਬੰਦੇ ਉਹਦੇ ਮਗਰ ਆਉਂਦੇ ਜਾਂਦੇ, ਤੂੰ ਉੱਠ ਕੇ ਮੈਂ ਕਿਹਾ ਪਹਿਲਾਂ ਝਾੜੂ ਪੋਚਾ ਡਰਾਇੰਗ ਰੂਮ ਦਾ ਕਰਿਆ ਕਰ, ਘੱਟਾ ਝਾੜਿਆ ਕਰ, ਤੇ ਫੇਰ ਮੈਂ ਹੋਰ ਕੋਈ ਕੰਮ ਕਰਿਆ ਕਰ।
ਮੇਰੀ ਗੱਲ ਸੁਣ, ਇਹ ਮੈਂ ਹਨੇਰੇ ਉੱਠ ਕੇ ਟਿੱਚ ਟਿੱਚ ਕਰਦੀ ਫਿਰਦੀ ਸਾਰੇ ਅੰਦਰ ਅੱਜ।
ਉਹ ਕੀ ਪਤਾ ਕੀ ਲੱਭਦੀ ਫਿਰਦੀ ਐ ਟਿਚ ਟਿਚ ਕਰਦੀ, ਫੋਨ ਤੇ ਚੌਵੀ ਘੰਟੇ ਲੱਗੀ ਰਹੀ, ਜਦੋਂ ਵੇਖ ਲਓ ਹੋਰ ਇਹਨੇ ਸਵਾਹ ਕਰਨਾ। ਉਹ ਮੁੰਡਾ ਵੀ ਜਵਾਨ ਹੋਇਆ ਵਾ ਤੇ ਕਿਤੇ ਉਹਨੂੰ ਵੀ ਅਕਲ ਮੱਤ ਨੀ ਮੈਨੂੰ ਲੱਗਦਾ ਦਿੰਦੀ, ਉਹ ਵੀ ਜਦੋਂ ਵੇਖ ਲਓ ਕਿਤੇ ਘਰੋਂ ਬਾਹਰ ਹੀ ਹੁੰਦਾ ਵਾ, ਘੱਟ ਵੱਧ ਹੀ ਘਰ ਵੇਹਨੀ ਆ ਮੈਂ, ਉਹ ਪੜ੍ਹਦਾ ਲਿਖਦਾ ਵਾ।
ਵਾਕਿਆ ਸਹੀ ਗੱਲ ਆ।
ਤੇ ਤੂੰ ਵੀ ਮਾਸਾ ਧਿਆਨ ਦੇ ਲਿਆ ਕਰ ਨਾ।
ਮੈਨੂੰ ਨਾ ਮੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਆਹੋ ਚੱਲ ਜੋ ਹੋ ਗਿਆ ਸੋ ਹੋ ਗਿਆ, ਪਰ ਹੁਣ ਇਹਨੂੰ ਸੁਧਾਰੀਏ ਰਲ ਮਿਲ ਕੇ।
ਸਿਆਣੇ ਐਵੇਂ ਕਹਿੰਦੇ ਆ ਵੀ ਵਿਆਹ ਕਰਨਾ ਚਾਹੀਦਾ ਨਾ ਕਿਤੇ ਵੇਖ ਜੱਜ ਕੇ ਕਰਨਾ ਚਾਹੀਦਾ। ਭੈਣ ਗੱਲ ਤੇਰੀ ਬਿਲਕੁਲ ਸਹੀ ਹੈ।
ਆਹ ਉਹ ਅਸੀਂ ਤਾਂ ਵੇਖਿਆ ਹੀ ਕੱਖ ਨਾ, ਉਹ ਬਸ ਵਿਚੋਲੇ ਦਾ ਬੇੜਾ ਗਰਕ ਗਿਆ ਅੰਤਰੇ ਦਾ। ਇਹ ਬੜੀ ਵਧੀਆ ਕੁੜੀ ਆ, ਤੁਸੀਂ ਕੱਖ ਨਾ ਵੇਖੋ, ਬਸ ਦਵਾ ਦਵ ਰਿਸ਼ਤਾ ਹੀ ਪੱਕਾ ਕਰ ਦੋ। ਜੇ ਕਿਤੇ ਮੈਂ ਉਦੋਂ ਚੱਲ ਜਾਂਦੀ ਨਾ ਤੇ ਮੈਂ ਤਾਂ ਕਦੇ ਹੋਣ ਨਾ ਦਿੰਦੀ ਇਹ ਰਿਸ਼ਤਾ। ਇਹ ਸਾਡੇ ਹੀ ਮਾਂ ਪਿਓ ਭੋਲੇ, ਬਸ ਉਹਨਾਂ ਨੂੰ ਗੱਲਾਂ 'ਚ ਲੈ ਲਿਆ, ਤੇ ਨਾਲੇ ਅਗਲੇ ਕਹਿੰਦੇ ਸੀਗੇ ਕਿ ਜਿੱਥੇ ਅਸੀਂ ਇੱਕ ਵਾਰੀ ਧੀ ਭੈਣ ਕਿਸੇ ਦੀ ਵੇਖ ਲਈ, ਬਸ ਉੱਥੇ ਹੀ ਪੱਕਾ ਕਰਨਾ ਵਾ।
ਤੇਰੇ ਮਾਂ ਪਿਓ ਕਿਹੜੇ ਘੱਟ ਸੀ? ਇਹ ਕੁੜੀ ਗੋਹਾ ਕੂੜਾ ਘਰ ਦਾ ਕਰਦੀ ਆ, ਗੋਹਾ ਪੱਥਦੀ ਆ, ਉਹ ਕਰਦੀ ਜਾਉਂ ਕਰਦੀ ਆ, ਘਰ ਦਾ ਸਾਰਾ ਕੰਮ ਲਈ ਫਿਰਦੀ ਆ, ਚੌਂਕੇ ਘਰ ਸਾਰਾ ਕੰਮ ਹੁੰਦਾ ਉਹਨੂੰ।
ਉਹ ਜਿੱਦਾਂ ਉਹਨਾਂ ਨੂੰ ਕਹਿੰਦੇ ਗਏ ਉਦਾਂ ਹੀ ਉਹ ਕਹਿੰਦੇ ਗਏ ਗਾੜੀ। ਉਹਨਾਂ ਵਿਚਾਰਿਆਂ ਕਿਹੜਾ ਜਾ ਕੇ ਵੇਖਿਆ ਸੀਗਾ, ਉਹ ਤੇ ਵਿਚਾਰੇ ਭੋਲੇ ਸੀਗੇ, ਜੋ ਕੁਛ ਦੱਸਤਾ ਉਹੀ ਮੰਨਦੇ ਗਏ ਵੀ ਠੀਕ ਠੀਕ ਵਾ। ਤੇ ਕੁੜੀ ਏਡੀ ਸਾਊ ਹੁਣ ਲੱਭਣ ਡਈ ਕਿਤੇ, ਤਾਂ ਵੀ ਤੇਰਾ ਰਿਸ਼ਤਾ ਕਰਤਾ ਉਹਨਾਂ ਭੋਲਿਆਂ ਨੇ।
ਪਹਿਲੋਂ ਜ਼ਮਾਨੇ ਇਸ ਤਰ੍ਹਾਂ ਦੇ, ਮੈਂ ਦੱਸ ਭੈਣ ਕੀ ਕਰਦਾ, ਠੀਕ ਨਹੀਂ?
ਆਹ
ਮੈਨੂੰ ਕੀ ਪਤਾ ਮੇਰੇ ਪੱਲੇ ਗੰਦ ਪੈ ਜਾਣਾ ਵਾ।
ਉਹ ਤਾਂ ਹੀ ਤੇ ਵੀਰ ਹੁਣ ਮੈਨੂੰ ਛੇਤੀ ਸੋਣਾ ਪੈਂਦਾ ਵਾ ਕਿ ਮੇਰੇ ਘਰ ਮੇਰੇ ਵੀਰ ਦਾ ਜਿਹੜਾ ਘਰ ਵਾ ਤੇ ਇਹ ਨਾ ਹੁਣ ਉੱਜੜ ਜੇ, ਜਿਹੜੀਆਂ ਚਾਰ ਚੀਜ਼ਾਂ ਬਣਾਈਆਂ ਮੇਰੇ ਮਾਪਿਆਂ ਨੇ, ਮੇਰੇ ਵੀਰ ਦੀ ਮਿਹਨਤ ਵਾ ਹੈ, ਤੇ ਕਿਤੇ ਇਹ ਨਾ ਢੋ ਢੋ ਕੇ ਪਿੱਛੇ ਸੁੱਟਦੇ ਸਭ ਕੁਛ। ਤਾਂ ਹੀ ਤੇ ਆਣ ਕੇ ਇੱਕ ਇੱਕ ਚੀਜ਼ ਵੇਂਦੀ ਰਹਿੰਦੀ, ਆਣ ਕੇ ਅਲਮਾਰੀਆਂ ਵੇਂਦੀ, ਮੈਨੂੰ ਸ਼ਦਾ ਹੋਇਆ ਵਾ ਮੇਰੇ ਪਿੱਛੇ ਕਿਹੜਾ ਕਿਸੇ ਚੀਜ਼ ਦਾ ਘਾਟਾ ਵਾ, ਤੇ ਮੈਂ ਆਣ ਕੇ ਇੱਥੇ ਹਰ ਚੀਜ਼ ਦਾ ਧਿਆਨ ਰੱਖਦੀ। ਨਾਲੇ ਮੈਨੂੰ ਕੀ ਲੋੜ ਆ ਦੱਸ, ਮੇਰੇ ਕੋਲ ਸਭ ਕੁਛ ਹੈਗਾ ਹੀ ਉਹ, ਸਿਰਫ ਤੇਰਾ ਹੀ ਘਰ ਬਚਾਉਣ ਵਾਸਤੇ ਮੈਂ ਆਹ ਕੰਮ ਕਰਦੀ ਓ, ਤੈਨੂੰ ਭਾਵੇਂ ਉਹ ਆਂਦੀ ਹੋਵੇ।
ਮੇਰੀ ਗੱਲ ਸੁਣ ਭੈਣ, ਤੂੰ ਸਿਆਣੀ ਹੁਣ ਦੱਸ ਮੈਂ ਕਿਹੜੇ ਖੂਹ 'ਚ ਪਾਵਾਂ ਫਿਰ?
ਉਹ ਵੀਰ ਖੂਹ ਕਿਹੜੇ ਚ ਪੈਣਾ ਵਾ, ਬਸ ਮਾੜਾ ਜਿਹਾ ਧਿਆਨ ਰੱਖਿਆ ਕਰ, ਗੱਲ ਹੋਰ ਕੋਈ ਨਹੀਂ ਆ।
ਹੂੰ
ਤੇ ਜਿੰਨੇ ਦਿਨ ਮੈਂ ਇੱਥੇ ਆ ਨਾ, ਮੈਂ ਤਾਂ ਪੂਰਾ ਧਿਆਨ ਰੱਖਣ ਡਈ ਆ।
ਮੇਰੀ ਗੱਲ ਸੁਣ, ਮੈਂ ਧਿਆਨ ਕਾਹਦਾ ਰੱਖਾਂ? ਕੋਈ ਨਾ ਕੋਈ ਆਇਆ ਗਿਆ ਰਹਿੰਦਾ, ਕਿਸੇ ਨੇ ਨਾਲ ਜਾਣਾ ਪੈਂਦਾ ਵਾ। ਮੈਂ ਚੌਵੀ ਘੰਟੇ ਘਰ ਵੱਜਾ ਵਾਂ।
ਉਹੀ ਤੇ ਗੱਲ ਵਾ, ਚੱਲ ਫਿਰ ਵੀ ਮਾੜਾ ਮੋਟਾ ਵੇਖਿਆ ਕਰ, ਅਗਲੇ ਨੂੰ ਪਤਾ ਹੋਏ ਵੀ ਚੀਜ਼ਾਂ ਵੇਂਦਾ ਵਾ, ਠੀਕ ਵਾ ਨਾ? ਐਵੇਂ ਹੱਥ ਹੁੱਥ ਮਾਰ ਲੈ ਇੱਧਰ ਉੱਧਰ ਵੀ ਆ ਵੀ ਆਹ ਚੀਜ਼ ਇੰਨੀ ਕੀ ਸੀ, ਆਹ ਚੀਜ਼ ਏਦਾਂ ਵਾ, ਆਹ ਚੀਜ਼ ਏਦਾਂ, ਅਗਲੇ ਨੂੰ ਪਤਾ ਹੋਵੇ।
ਭੈਣ ਮੇਰੀ ਗੱਲ ਸੁਣ, ਹੁਣ ਨਾ ਤੂੰ ਗੱਲ ਨੂੰ ਜਾਣ ਦੇ, ਗੱਲ ਤੇਰੀ ਮੈਂ ਪੱਲੇ ਲਈ ਹੈ ਬੰਨ, ਠੀਕ ਆ?
ਆਹੋ
ਹੁਣ ਮੈਂ ਗੱਲ ਘਰ ਦਾ ਰੱਖੂ ਪੂਰਾ ਖਿਆਲ ਹੈਂ, ਠੀਕ ਆ?
ਚੱਲ ਠੀਕ ਵਾ, ਜਿੰਨੇ ਦੇਰ ਮੈਂ ਇੱਥੇ ਹੁੰਦਾ ਨਾ ਫਿਕਰ ਕਰ ਤੂੰ।
ਆਹ
ਆਹੋ, ਤੇ ਜਦੋਂ ਮੈਂ ਚੱਲ ਜੂੰਗੀ ਫਿਰ ਮਗਰ ਧਿਆਨ ਰੱਖੀ।
ਤਾਂ ਹੀ ਤੈਨੂੰ ਮੈਂ ਕਹਿੰਦਾ ਛੇ ਛੇਤੀ ਆ ਜਾ ਕਰ,
ਆਹੋ, ਹੋਰ ਛੇਤੀ ਮੈਂ ਕਿੰਨੀ ਆਵਾਂ ਦੱਸ, ਐ ਤੇ ਮੈਂ ਆਈ ਰਹਿਨੀ ਇੱਥੇ। ਚੱਲ ਕੋਈ ਨਹੀਂ ਆ, ਫਿਕਰ ਨਾ ਕਰੀ ਹੁਣ ਕਿਸੇ ਗੱਲ ਦਾ, ਮੈਂ ਆਈ ਆ।
ਫਿਕਰ ਕਾਹਦਾ ਕਰਨਾ ਵਾ?
ਆਹ ਕੋਸ਼ਿਸ਼ ਤੇ ਬਥੇਰੀ ਕਰਨੀ ਨੂੰ ਸਮਝਾਉਣ ਦੀ, ਜੇ ਸਮਝ ਜੇ ਤੇ ਚੰਗੀ ਗੱਲ, ਉਹਦਾ ਘਰ ਵਾ, ਕਿਹੜਾ ਤੇਰਾ ਵਾ।
ਕਰੀਦਾ ਤੇ ਭੈਣ ਚੰਗੇ ਨੂੰ ਆ। ਮੈਨੂੰ ਕੀ ਪਤਾ ਮੇਰੇ ਨਾਲ ਕੰਮ ਹੋਣਾ ਵਾ।
ਹਾਂ ਉਹ ਚੱਲ ਕੋਈ ਨਹੀਂ, ਹੁਣ ਲੇਖਾਂ ਨੇ ਲਿਖੀਆਂ ਵਾ, ਇਹ ਕੌਣ ਮਿਟਾ ਸਕਦਾ ਵਾ?
ਹੈਂ
ਜਿੱਥੇ ਸੰਜੋਗ ਤੇਰੇ ਹੈਗੇ ਸੀ ਉੱਥੇ ਹੋ ਗਿਆ, ਨਾ ਤੇਰੇ ਵੱਸ ਨਾ ਮੇਰੇ ਵੱਸ ਵਾ, ਕੋਈ ਗੱਲ ਨਹੀਂ ਆ। ਆ ਚੱਲ ਬਹਿ ਤੂੰ ਘੜੀ, ਮੇਰਾ ਤਾਂ ਸੰਗ ਸੁੱਕ ਗਿਆ, ਮੈਂ ਘੁੱਟ ਪਾਣੀ ਪੀਵਾਂ।
ਉਹ ਤਾਂ ਸਾਰੇ ਕਹਿੰਦੇ ਬੜੀ ਚੰਗੀ, ਬੜੀ ਚੰਗੀ ਕੁੜੀ, ਬੜੀ ਚੰਗੀ ਕੁੜੀ।
ਵੇ ਮਿਲਿਆ ਵਰਤਿਆ ਪਤਾ ਲੱਗਦਾ ਵਾ।
ਤੂੰ ਕਿਹੜੀ ਘੱਟ ਸੀ, ਤੂੰ ਵੀ ਨਾਲ ਹੀ ਕਰਦੀ ਸੀਗਾ।
ਵੇ ਮੈਂ ਮਾਂ ਪਿਓ ਦੇ ਪਿੱਛੇ ਲੱਗੀ ਰਹੀ ਆ।
ਮੇਰੀ ਗੱਲ ਸੁਣ ਲੈ, ਹੁਣ ਹਾਂ ਗੱਲਾਂ ਨਾ ਕਰ ਫਿਰ।
ਹਾਂ ਗੱਲਾਂ ਹੁਣ ਕੀ ਕਰਨੀਆਂ ਮੈਂ, ਚੱਲ ਕੋਈ ਗੱਲ ਨੀ, ਜੋ ਹੋ ਗਿਆ ਹੋ ਗਿਆ, ਸੁਧਾਰ ਲਾਂਗੇ ਰਲ ਮਿਲ ਕੇ। ਮੈਨੂੰ ਪਾਣੀ ਪੀ ਆਉਂਦੇ ਘੁੱਟ, ਉਹਨੂੰ ਆਵਾਜ਼ ਮਾਰ ਤੇ ਕਹਿਣਾ ਮੈਨੂੰ ਸੁੱਤੀ ਨੂੰ ਠਾਲਿਆ ਵਾ।
ਜਾ ਪੀ ਆ। ਹੂੰ ਹੂੰ
ਆਹ ਆਣ ਕੇ ਆਰਡਰ ਮਾਰਦੀ ਆ, ਘੁੱਟ ਪਾਣੀ ਪੀਵਾਂ।
ਕਿਤੇ ਨਾ ਕਿਤੇ ਭੈਣ ਵੀ ਸਹੀ ਹੈ। ਹੈਂ ਚਾਰ ਬੰਦੇ ਆਏ ਨੇ, ਕਦੀ ਉੱਥੇ ਖਲੋ, ਕਦੀ ਉੱਥੇ ਖਲੋ ਕੇ ਪਾਣੀ ਆਵਾਜ਼ ਮਾਰੀਦਾ, ਆ ਗਈ ਆ, ਆ ਗਈ ਆ, ਆ ਗਈ ਆ। ਇਹੋ ਕੰਮ ਹੀ ਇਹਦੇ ਕੋਲ ਵਾਕਿਆ। ਭੈਣ ਮੇਰੀ ਵਾਕਿਆ ਬਿਲਕੁਲ ਸੱਚੀ ਹੈ। ਰਿਸ਼ਤਾ ਕਰਨ ਜਾਈਏ ਫਿਰ ਵੀਹ ਗੱਲਾਂ ਵੇਖਣੀਆਂ ਚਾਹੀਦੀਆਂ ਬੰਦੇ ਦੀਆਂ। ਚਲੋ ਕੋਈ ਨਹੀਂ, ਇੱਕ ਵਾਰੀ ਗਲਤੀ ਹੋ ਗਈ ਹੈ, ਚਲੋ ਵੇਖੀ ਜਾਊ ਜਿਹੜੀ ਜੋ ਹੋਊਗੀ।
ਹਾਏ ਹਾਏ ਮਨਾ, ਮੈਂ ਇੰਨੀ ਮਾੜੀ ਆ, ਮੈਂ ਕਿੰਨਾ ਇਹ ਘਰ ਦਾ ਸਵਾਰਨੀ ਆ। ਮੇਰਾ ਪੁੱਤ ਵੀ ਹੁਣ ਜਵਾਨ ਹੋ ਗਿਆ, ਉਹਦੇ ਮੂੰਹ ਤੇ ਵੀ ਦਾੜੀ ਆ ਗਈ ਆ। ਤੇ ਵੇਖ ਲਓ, ਇਹ ਨਨਾਣ ਮੇਰੀ ਮੈਨੂੰ ਅਜੇ ਵੀ ਨਹੀਂ ਛੱਡਣ ਡਈ। ਚਲ ਉਹਦੀ ਤੇ ਖਾਧੀ ਕੜੀ, ਤੇ ਜਿਹੜਾ ਮੇਰਾ ਘਰ ਵਾਲਾ ਵਾ, ਜਿਹਦੇ ਕਰਕੇ ਮੈਂ ਇੰਨੇ ਸਾਲ ਹੋ ਗਏ ਇੱਥੇ ਬੈਠੀ ਆ, ਉਹ ਹੀ ਨਹੀਂ ਮੇਰਾ ਪੱਖ ਪੂਰਦਾ। ਭੈਣ ਨਾਲ ਵੀ ਰਲ ਜਾਂਦਾ ਵਾ। ਅਹ ਆਹੋ ਭੈਣ, ਮੈਨੂੰ ਵੀ ਨਹੀਂ ਇਹ ਦਿਨ ਭੁੱਲਦੇ। ਦੱਸ ਜੇ ਮੇਰੇ ਮਾਪਿਓ ਮਾੜੇ ਆ, ਗਰੀਬ ਆ, ਇਹ 'ਚ ਮੇਰਾ ਕੀ ਕਸੂਰ ਆ? ਜੇ ਮੇਰੇ ਸੱਸ ਸਹੁਰੇ ਨੇ ਮੈਨੂੰ ਇਸ ਘਰ ਵਿੱਚ ਲਿਆਂਦਾ ਵਾ ਤੇ ਕੁਛ ਵੇਖ ਕੇ ਲਿਆਂਦਾ ਹੋਊਗਾ। ਇਹਨਾਂ ਦਾ ਮੈਂ ਕੀ ਚੁੱਕਿਆ ਦੋਵਾਂ ਭੈਣ ਭਰਾਵਾਂ ਦਾ? ਅੱਗੋਂ ਪਿੱਛੋਂ ਹੀ ਚੰਗਾ ਭਲਾ ਰਹਿੰਦਾ ਵਾ, ਤੇ ਜਦੋਂ ਭੈਣ ਆ ਜਾਂਦੀ ਆ ਨਾ, ਉਦੋਂ ਭੈਣ ਦੇ ਪਿੱਛੇ ਲੱਗ ਜਾਂਦਾ ਵਾ। ਕੋਈ ਗੱਲ ਨਹੀਂ, ਐਰ ਕੀ ਜਾ ਲੈਂਦੇ ਦੀ ਭੈਣ ਨੂੰ, ਮੈਂ ਵੀ ਨਹੀਂ ਬੁਲਾਉਣਾ ਇਹਨੂੰ। ਹੱਦ ਹੋ ਗਈ ਆ, ਐਦਾਂ ਥੋੜੀ ਹੁੰਦਾ ਵਾ। ਮੇਰਾ ਤੇ ਜੀ ਕਰਦਾ ਵਾ ਇਹਦੇ ਘਰ ਵਾਲੇ ਨੂੰ ਫੋਨ ਕਰਾਂ, ਉਹਨੂੰ ਦੱਸਾਂ ਸਾਰਾ ਕੁਝ ਮੈਂ। ਇਹਨੇ ਤੇ ਮੇਰਾ ਆਣ ਕੇ ਜੀਣਾ ਹਰਾਮ ਕੀਤਾ ਵਾ। ਇੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਮੈਨੂੰ ਅਜੇ ਤੱਕ ਵਸਣ ਨਹੀਂ ਦਿੰਦੀ ਏ। ਹੁਣ ਕਰਾਂ ਤੇ ਕਰਾਂ ਕੀ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇੰਨੀ ਬੇਇੱਜ਼ਤੀ, ਮੇਰੇ ਮਾਪਿਓ ਦੀ ਇੰਨੀ ਬੇਇੱਜ਼ਤੀ, ਕਿਹੜੇ ਪਾਸੇ ਜਾਵਾਂ ਮੈਂ? ਗਰੀਬੀ ਵੀ ਨਾ ਕਿਸੇ ਤੇ ਨਹੀਂ ਹੋਣੀ ਚਾਹੀਦੀ। ਰੱਬਾ ਜੇ ਧੀਆਂ ਦਵੀਂ ਨਾ ਤੇ ਅਮੀਰੀ ਵੀ ਦੇ ਦੀ ਨਾਲ ਹੀ, ਗਰੀਬੀ ਨਾ ਦਵੀਂ ਕਿਸੇ ਨੂੰ।
ਜਿਵੇਂ ਕੀ ਨਹੀਂ ਗੱਲ
ਆ ਗਿਆ ਜੀਵਨ ਦਾ ਚੇਤਾ?
ਯਾਰ, ਚੇਤੇ ਵਾਲੀ ਕਿਹੜੀ ਗੱਲ ਵਾ? ਤੈਨੂੰ ਪੁੱਛਿਆ ਹੀ ਆਣ ਕੇ ਹੈਂ।
ਤੁਸੀਂ ਬੋਲਣ ਕਿਦਾਂ ਡਏ ਜੀ? ਤੁਹਾਨੂੰ ਚੇਤਾ ਭੁੱਲ ਗਿਆ ਬੋਲਣ ਦਾ? ਹੱਦ ਹੋ ਗਈ ਤੁਹਾਡੇ ਵਾਲੀ। ਸਿਆਣੇ ਬਿਆਣੇ ਜੇ, ਕੋ ਅਕਲ ਨੂੰ ਹੱਥ ਮਾਰੋ। ਪੁੱਤ ਸਾਡਾ ਜਵਾਨ ਹੋਇਆ ਵਾ, ਅੱਜ ਵਿਆਹੀਏ ਤੇ ਨੌ ਘਰ ਆ ਜਾਂਦੀ ਆ, ਤੇ ਏਦਾਂ ਤੁਸੀਂ ਬੋਲਦੇ ਮੇਰੇ ਨਾਲ ਚੰਗੇ ਲੱਗਦੇ ਜੇ ਹੁਣ?
ਹਾਂ ਗੱਲ ਤੇ ਮੇਰਾ ਫਰਜ਼ ਬਣਦਾ ਤੈਨੂੰ ਕਹਿਣ ਦਾ ਹੈ। ਤੂੰ ਕਿਤਨਾ ਬੋਲਣ ਡਈ ਹੈ?
ਕੀ ਮਤਲਬ ਆ? ਨਹੀਂ, ਕੀ ਮਤਲਬ ਤੁਹਾਡੇ ਕਹਿਣ ਦਾ?
ਮੈਂ ਤੈਨੂੰ ਚਾਹ ਵੱਲੋਂ ਕਿਹਾ, ਤੂੰ ਗੋਲੀ ਮਾਰਤੀ ਆ।
ਅੱਗੇ ਵੀ ਚਾਹਾਂ ਮੈਂ ਹੀ ਬਣਾ ਕੇ ਦਿੰਨੀ ਆ, ਤੁਹਾਡੀ ਭੈਣ ਨਹੀਂ ਆਣ ਕੇ ਬਣਾ ਕੇ ਦਿੰਦੀ। ਜਿਹੜੀਆਂ ਭੈਣ ਨਾਲ ਬਹਿ ਕੇ ਉੱਥੇ ਗੱਲਾਂ ਕਰਨ ਡਏ ਸੀ ਨਾ, ਮੈਂ ਸਾਰੀਆਂ ਸੁਣ ਲਈਆਂ ਵਾ।
ਉਹ ਗੱਲ ਸੁਣ ਲੈ, ਖਬਰਦਾਰ ਮੇਰੀ ਭੈਣ ਤੇ ਨਾ ਤੂੰ ਮਸਾਂ ਕਰ।
ਭੈਣ ਤੇ ਨਾ ਜਾਈ ਆ, ਭੈਣ ਨੂੰ ਸਿਰ ਤੇ ਬਿਠਾ ਲਓ ਆਪਣੇ ਤੇ।
ਤੇ ਤੇ ਠਾੜੋ ਇੱਥੇ।
ਆ ਕਦੀ ਉਹਦੀ ਸੱਸ ਨੂੰ ਵੀ ਜਾ ਕੇ ਪੁੱਛਿਆ ਜੇ ਵੀ ਤੇਰੀ ਸੇਵਾ ਕਰਦੀ ਆ ਕਿ ਨਹੀਂ ਕਰਦੀ? ਸਾਡੇ ਘਰ ਤੇ ਆਣ ਕੇ ਬੜਾ ਹੁਕਮ ਝਾੜਦੀ ਆ।
ਯਾਰ ਮੈਨੂੰ ਕੋਈ ਲੋੜ ਆ ਤੀਜੇ ਘਰ ਜਾ ਕੇ ਪੁੱਛਣ ਦੀ? ਤੇਰਾ ਦਿਮਾਗ ਖਰਾਬ ਆ ਤੇਰਾ?
ਤੀਜਾ ਘਰ ਕਿਉਂ ਆ? ਤੁਹਾਡੀ ਭੈਣ ਦਾ ਘਰ ਵਾ।
ਭੈਣ ਦਾ ਘਰ ਵਾ ਇੱਥੇ।
ਇੱਥੇ ਆਣ ਕੇ ਮੇਰੇ ਤੇ ਜੀ ਰੋਬ ਚਲਾਉਂਦੀ ਆ, ਆਪਣਾ ਘਰ ਨਹੀਂ ਵੇਖਿਆ ਜਾਂਦਾ? ਚੱਪਾ ਚੱਪਾ ਜਿੰਨੇ ਨਿਆਣੇ ਜਿਹੜੇ ਛੱਡ ਕੇ ਆ ਜਾਂਦੀ ਆ।
ਤੈਨੂੰ ਮੈਂ ਅੱਗੇ ਦੱਸੀ ਗੱਲ ਵੀ ਮੈਂ ਬਹੁਤ ਲਾਡਾ ਪਿਆਰਾਂ ਨਾਲ ਪਾਲੀ ਆ ਆਪਣੀ ਭੈਣ, ਤੇ ਤੈਨੂੰ ਕੋਈ ਮਾੜੀ ਚੰਗੀ ਕਹਿ ਵੀ ਦਿੰਦੇ, ਤੇਰਾ ਫਰਜ਼ ਹੈ ਸਬਰ ਕਰਨ ਦਾ।
ਤੇ ਮੈਂ ਵੀ ਕਿਸੇ ਦੀ ਭੈਣ ਵਾਂ। ਜੇ ਤੁਸੀਂ ਆਪਣੀ ਭੈਣ ਨਾਲ ਇੰਨਾ ਕਰਦੇ ਜੇ ਨਾ, ਤੇ ਮੈਂ ਵੀ ਕਿਸੇ ਦੀ ਭੈਣ ਆ। ਜੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਭੈਣ ਨਾਲ ਕੀ ਹੋਣ ਡਿਆ, ਤੇ ਉਹਨਾਂ ਦੇ ਦਿਲ ਤੇ ਕੀ ਬੀਤੂਗੀ?
ਤੂੰ ਚੁੱਪ ਕਰਨਾ ਵਾ, ਚਾਹ ਬਣਾਉਣੀ ਆ ਕਿ ਜਾਂ ਹੋਰ ਕੋਈ ਕਰਨਾ ਮੈਨੂੰ ਦੱਸ।
ਤੇ ਭੈਣ ਨੂੰ ਕਹਿ ਦੋ ਹੁਣ ਚਾਹ ਬਣਾ ਦੇ, ਉਹ ਨੀ ਬਣਾਉਂਦੀ ਚਾਹ?
ਉਹ ਮੇਰੀ ਗੱਲ ਸੁਣ, ਉਹਨੂੰ ਕਿਉਂ ਕਵਾਂ ਮੈਂ? ਹੈ ਉਹ ਸਾਡੇ ਘਰ ਪ੍ਰਾਹੁਣੀ ਆਈ ਆ।
ਤੇ ਪ੍ਰਾਹੁਣੀ ਦੀ ਜ਼ੁਬਾਨ ਨੀ ਅੰਦਰ ਰਹਿੰਦੀ? ਗਿੱਠ ਲੰਮੀ ਜ਼ੁਬਾਨ ਆ ਪ੍ਰਾਹੁਣੀ ਦੀ, ਜਿਹੜੀ ਚਲਾਉਣ ਲੱਗਿਆ ਵਹਿੰਦੀ ਕੁਛ ਨੀ ਗੀ।
ਜੇ ਉਹਦੀ ਗਿੱਠ ਵਾ ਤੇ ਤੇਰੀ ਘੱਟ ਵਾ? ਹੈ
ਮੈਂ ਤੇ ਅੰਦਰ ਪੈ ਕੇ ਮਰ ਚੱਲੀ ਆ। ਮੈਂ ਕੀ ਕਹਿੰਨੀ ਆ? ਤੁਸੀਂ ਮੇਰਾ ਹੀ ਕਸੂਰ ਕੱਢਿਆ ਕਰੋ।
ਐ ਕੀ ਕਹਿੰਦੀ ਇੱਥੇ ਕਰਦੀ ਕੀ ਫਿਰਦੀ ਆ? ਚੁੱਪ ਕਰਕੇ ਨਾ ਚਾਹ ਬਣਾ ਤੇ ਮੈਨੂੰ ਚਾਹ ਫੜਾ ਬਣਾ ਕੇ। ਹੋਰ ਆ ਕੋ ਕਰਾ ਲਈ ਮੇਰੇ ਕੋਲ ਤਾਂ ਮਸਾਂ ਗੱਲ। ਵਾਕਿਆ ਸਹੀ ਗੱਲ ਆ, ਭੈਣ ਮੇਰੀ ਕਿਤੇ ਨਾ ਕਿਤੇ ਬਿਲਕੁਲ ਸਹੀ ਆ। ਉਹ ਕਦੀ ਗਲਤ ਗੱਲ ਕਦੀ ਕਹਿ ਸਕਦੀ ਕਿਸੇ ਨੂੰ। ਮੂੰਹ ਵੇ ਕਰਦੀ ਆ ਹੁਣ।
ਮੈਂ ਮਾੜੀ ਰਹਿਣਾ ਵਾ, ਮੈਂ ਨਹੀਂ ਚੰਗੀ ਹੋ ਸਕਦੀ। ਸਾਰੇ ਪੁਆੜੇ ਦੀ ਭੈਣ ਦੇ ਆ। ਏਦਾਂ ਕਰਦੀ ਆ, ਉਹਦੇ ਘਰ ਵਾਲੇ ਨੂੰ ਫੋਨ ਕਰਕੇ ਸੱਦਣੀ ਆ ਨਾ ਇੱਥੇ ਮੈਂ, ਤੇ ਇਹਦੀਆਂ ਕਰਤੂਤਾਂ ਦੱਸਣੀਆਂ ਸਾਰੀਆਂ। ਇਹਨੂੰ ਹੀ ਬਦਰੰਗ ਲਫਾਫੇ ਵੀ ਕੰਮਾਂ ਨੂੰ ਇਸ ਘਰ ਚੋਂ ਨਾ ਨਾ ਕੱਢਿਆ ਤੇ ਮੇਰਾ ਨਾਮ ਹੀ ਜੀਵਨ ਨਹੀਂ। ਅੱਛੇ ਲੱਗੇ ਕੰਮ ਨੂੰ, ਪਹਿਲਾਂ ਫੋਨ ਕਰਨੀ ਜਾ ਕੇ। ਚੱਲ ਇੱਥੇ ਕੋਈ ਨਹੀਂ ਵੇਖਣ ਡਿਆ, ਏਦਾਂ ਕਰਦੀ ਆ ਤੇ ਘਰ ਵਾਲੇ ਨੂੰ ਫੋਨ ਕਰ ਹੀ ਦਿੰਨੀ ਆ। ਇਹਨੇ ਮੈਨੂੰ ਮਜਬੂਰ ਕਰਤਾ ਫੋਨ ਕਰਨ ਨੂੰ। ਮੈਂ ਕਿਹੜਾ ਕਰਨਾ ਸੀ ਫੋਨ ਉਹਦਾ, ਪਰ ਹੁਣ ਕਰਾਂ ਕੀ, ਜਦੋਂ ਮੇਰੀ ਜਾਨ ਨਹੀਂ ਤੰਗ ਕੀਤੀ ਆ, ਮੇਰਾ ਘਰ ਹੀ ਨਹੀਂ ਵਸਣ ਦੇਣ ਡਈ। ਹੁਣ ਫੋਨ ਤੇ ਮੈਨੂੰ ਕਰਨਾ ਹੀ ਪੈਣਾ ਵਾ।
ਹੈਲੋ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ ਕੀ ਹਾਲ ਜੇ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂਜੀ, ਆਪਣਾ ਵੀ ਠੀਕ ਜੇ ਬਸ।
ਹੋਰ ਭਾਜੀ ਦਾ ਕੀ ਹਾਲ ਚਾਲ?
ਹਾਂਜੀ, ਉਹ ਵੀ ਠੀਕ ਠਾਕ ਜੇ। ਹਾਂਜੀ।
ਤੇ ਮੇਰੀ ਗੱਲ ਸੁਣੋ, ਉਹ ਪ੍ਰਭ ਨੂੰ ਭੇਜ ਦਿਓ ਇੱਥੇ, ਬੜਾ ਜੀ ਲਾਇਆ ਇਹ ਜਾ ਕੇ ਘਰੇ ਕੋਲ ਨੇ।
ਹਾਂਜੀ। ਭਾਜੀ, ਇਸੇ ਕਰਕੇ ਤੁਹਾਨੂੰ ਮੈਂ ਫੋਨ ਕੀਤਾ ਵਾ। ਮੈਂ ਨਾ ਚੋਰੀ ਫੋਨ ਕਰਨ ਡਈ ਆ ਤੁਹਾਨੂੰ। ਪ੍ਰਭ ਨੇ ਨਾ, ਭੈਣ ਜੀ ਨੇ ਮੇਰਾ ਇੰਨਾ ਮਾੜਾ ਹਾਲ ਕੀਤਾ, ਮੇਰਾ ਜੀਣਾ ਹੀ ਹਰਾਮ ਕਰਤਾ ਵਾ।
ਹਾਂਜੀ, ਕੀ ਗੱਲ ਹੋ ਗਈ ਆ?
ਗੱਲ ਕਾਹਦੀ ਹੋਣੀ ਆ, ਜਦੋਂ ਆਉਂਦੀ ਆ ਨਾ ਉਦੋਂ ਆਣ ਕੇ ਕਦੀ ਕਿਸੇ ਚੀਜ਼ ਵਿੱਚ ਨੁਕਸ ਕੱਢਦੀ ਆ, ਕਦੀ ਕਿਸੇ ਚੀਜ਼ 'ਚ ਨੁਕਸ ਕੱਢਦੀ ਆ। ਚਲ ਉਹ ਤੇ ਮੈਂ ਬਰਦਾਸ਼ਤ ਕਰ ਲੈਂਦੀ ਆ, ਐਰਕੀ ਤੇ ਹੱਦ ਬੰਨੇ ਹੀ ਪਾਰ ਕਰਤੇ। ਜਿਹੜੀਆਂ ਵਿਆਹ ਵਾਲੀਆਂ ਗੱਲਾਂ ਵਾ ਨਾ, ਉਹ ਆਪਣੇ ਭਰਾ ਦੇ ਕੰਨ ਭਰਨ ਡਈ ਸੀਗੀ ਤੇ ਮੇਰੇ ਮਾਂ ਪਿਓ ਨੂੰ ਮਾੜਾ ਚੰਗਾ ਬੋਲਣ ਡਈ ਸੀ। ਤੇ ਜੇ ਮੈਂ ਕੁਛ ਕਹਿੰਦੀ ਆ ਤੇ ਇਹਦਾ ਭਰਾ ਵੀ ਜਿਹੜਾ ਉਹ ਵੀ ਮੇਰੇ ਦੁਆਲੇ ਹੋ ਜਾਂਦਾ ਵਾ, ਅੱਗੋਂ ਪਿੱਛੋਂ ਮੇਰੇ ਨਾਲ ਚੰਗਾ ਭਲਾ ਰਹਿੰਦਾ ਵਾ, ਤੇ ਜਦੋਂ ਪ੍ਰਭ ਭੈਣ ਜੀ ਆਉਂਦੀ ਆ ਉਦੋਂ ਇਹ ਵੀ ਉਹਦੇ ਮਗਰ ਲੱਗ ਜਾਂਦਾ ਵਾ।
ਹਾਂਜੀ,
ਤੇ ਮੇਰਾ ਤੇ ਨਾ ਭਾਜੀ ਬੜਾ ਹੀ ਮਾੜਾ ਹਾਲ ਜੇ। ਮੈਂ ਅੱਕ ਕੇ ਤੁਹਾਨੂੰ ਫੋਨ ਕੀਤਾ ਅੱਜ, ਮੈਂ ਹੱਥ ਜੋੜਦੀ ਤੁਹਾਡੇ ਗਾੜੀ, ਇੱਕ ਵਾਰੀ ਆਓ ਜ਼ਰੂਰ।
ਇਹ ਤੇ ਬੜੀ ਮਾੜੀ ਗੱਲ ਇਹਦੇ ਵਾਸਤੇ। ਤੁਸੀਂ ਮੈਨੂੰ ਪਹਿਲਾਂ ਕਿਉਂ ਨੀ ਦੱਸਿਆ ਗੱਲ ਦਾ?
ਮੈਂ ਤੇ ਪਰਦੇ ਹੀ ਪਾਉਂਦੀ ਰਹੀ ਵੀ ਚੱਲ ਧੀ ਧਿਆਣੀ ਆ, ਘਰ ਦੀ ਧੀ ਆ, ਕੀ ਕੋਈ ਗੱਲ ਕਰਨੀ ਆ। ਪਰ ਜਦੋਂ ਧੀ ਨੇ ਵੀ ਹੱਦਾਂ ਬੰਨੇ ਪਾਰ ਕਰਤੇ ਆ ਨਾ, ਹੁਣ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਹੁਣ ਤੇ ਇੰਨੀ ਸਾਲ ਹੋ ਗਏ ਆ ਵਿਆਹ ਨੂੰ, ਇੰਨੀ ਵੱਡੀ ਉਮਰ ਹੋ ਗਈ ਆ, ਹੁਣ ਬੱਚੇ ਵੀ ਜਵਾਨ ਹੋ ਗਏ ਆ। ਤੁਸੀਂ ਵੀ ਸਿਆਣੇ ਜੇ ਵੀ ਅੱਜ ਮੈਂ ਮੁੰਡਾ ਵਿਆਹਾਂ ਤੇ ਨਹੁੰ ਘਰ ਆਉਂਦੀ ਆ, ਜੇ ਮੇਰੀ ਨਹੁੰ ਦੇ ਹੁੰਦਿਆਂ ਵੀ ਇੱਦਾਂ ਮੇਰੀ ਬੇਇੱਜ਼ਤੀ ਹੁੰਦੀ ਤੇ ਮੇਰੀ ਕੀ ਇੱਜ਼ਤ ਰਹਿ ਜਾਣੀ ਆ।
ਇਹਨੇ ਨੋਕਾ ਟੋਕੀ ਦੀ ਆਦਤ ਹੈਗੀ ਆ, ਪਰ ਮੈਨੂੰ ਇਹ ਨਹੀਂ ਪਤਾ ਵੀ ਆਪਣੇ ਪੇਕੇ ਜਾ ਕੇ ਕੰਮ ਕਰੂਗੀ। ਇਹ ਤਾਂ ਤੀਜੇ ਕੁ ਦਿਨ ਆਂਦੀ ਮੈਂ ਪੇਕੇ ਜਾਣਾ, ਆਪਣੇ ਪੇਕੇ ਜਾਣਾ। ਮੈਂ ਤਾਂ ਸੋਚਿਆ ਇਹਦਾ ਪਿਆਰ ਹੀ ਬੜਾ ਵਾ, ਆਹ ਤੇ ਨਵਾਂ ਚੰਦ ਚਾੜ੍ਹਿਆ ਜਾ ਕੇ।
ਉਹ ਕੋਈ ਪਿਆਰ ਪਿਊਰ ਨਹੀਂ ਭਾਜੀ, ਪਿਆਰ ਪਿਊਰ ਦੀਆਂ ਗੱਲਾਂ ਜਾਣ ਦਿਓ ਤੁਸੀਂ। ਇਹ ਸਿਰਫ ਆਉਂਦੀ ਇੱਥੇ ਰੋਬ ਝਾੜਨ ਤੇ ਮੈਨੂੰ ਜਲੀਲ ਕਰਨ, ਠੀਕ ਆ ਨਾ? ਅੱਜ ਮੈਂ ਅੱਕ ਕੇ ਤੁਹਾਨੂੰ ਦੱਸਿਆ, ਮੈਂ ਦੱਸਣਾ ਨਹੀਂ ਚਾਹੁੰਦੀ।
ਇਹਨੂੰ ਤਾਂ ਇਹ ਲਿਹਾਜ਼ ਨਹੀਂ ਕਿ ਮੇਰੇ ਨਿਆਣੇ ਨਿੱਕੇ ਨਿੱਕੇ ਆ, ਸਕੂਲ ਜਾਂਦੇ ਆ। ਆ ਬੀਬੀ ਕੋਲ ਛੱਡ ਕੇ ਚਲ ਗਈ ਆ। ਇਹਨੂੰ ਮੈਂ ਕਿਹਾ ਸੀ ਨਾ ਜਾ, ਨਹੀਂ ਨਹੀਂ ਮੈਂ ਤਾਂ ਜਾਣਾ ਜਾਣਾ ਵਾ, ਮੈਨੂੰ ਵੀਰ ਦੀ ਬੜੀ ਯਾਦ ਆਉਣ ਡਈ ਆ। ਮੈਨੂੰ ਕੀ ਪਤਾ ਸੀ ਇੱਥੇ ਜਾ ਕੇ ਆ ਪੰਗੇ ਲੈਣ ਡਈ ਐ। ਇਹ ਨਾ ਆਂਢ ਗੁਆਂਢ ਵੀ ਫੇਰ ਪੰਗੇ ਲੈਂਦੀ ਜਾ ਜਾ ਕੇ।
ਇਹਨੂੰ ਕੋਈ ਉਹੀ ਤੇ ਗੱਲ ਵਾ, ਜਿਹੜੀ ਇੱਥੇ ਮੈਨੂੰ ਆਣ ਕੇ ਨਹੀਂ ਖਲੋਣ ਦਿੰਦੀ ਤੇ ਉੱਥੇ ਕੀ ਕਰਦੀ ਹੋਊਗੀ, ਇਹੋ ਤੇ ਮੈਂ ਸੋਚਣੀ। ਪਰ ਜਿੱਦਾਂ ਵੀ ਆ ਨਾ ਭਾਜੀ, ਆਹ ਹੱਥ ਜੋੜਨੀ ਤੁਹਾਡੇ ਗਾੜੀ, ਆਣ ਕੇ ਤੇ ਮੇਰਾ ਤੇ ਫੈਸਲਾ ਕਰਕੇ ਜਾਓ ਹਾਂ ਤੁਸੀਂ ਇੱਕ ਵਾਰੀ।
ਨਹੀਂ ਨਹੀਂ, ਕੋਈ ਗੱਲ ਨੀ ਭਾਬੀ, ਫਿਕਰ ਨਾ ਕਰੋ ਤੁਸੀਂ, ਮੈਂ ਆਉਣਾ, ਕੋਈ ਗੱਲ ਨੀ। ਇਹਨੂੰ ਲੈ ਕੇ ਜਾਣਾ ਵਾ, ਨਾਲੇ ਇਹਨੂੰ ਪਾਉਣਾ ਮੈਂ ਲਗਾਮ, ਇਹ ਤਾਂ ਅਵਾਰਾ ਹੀ ਫਿਰਦੀ ਹੈ।
ਸਹੀ ਗੱਲ ਆ, ਇੱਕ ਵਾਰੀ ਆਓ ਤੁਸੀਂ ਤੇ ਫੇਰ ਇਹਨੂੰ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਦੀ ਧੀ ਭੈਣ ਨੂੰ ਗੱਲਾਂ ਕਰੀਦੀਆਂ ਵਾ।
ਹਾਂਜੀ ਹਾਂਜੀ, ਤੇ ਭਾਜੀ ਨੂੰ ਕੁਝ ਕਹਿੰਦੇ ਇਹਨੂੰ?
ਇਹ ਦੋਵੇਂ ਭੈਣ ਭਰਾ ਰਲ ਕੇ ਤੇ ਮੇਰੀ ਬੇਇੱਜ਼ਤੀ ਕਰਦੇ ਆ। ਉਹਨਾਂ ਕੀ ਕਹਿਣਾ ਵਾ, ਉਹ ਤੇ ਆਂਦੇ ਮੇਰੀ ਛਿੰਦੀ ਭੈਣ ਵਾ, ਮੇਰੀ ਮਾਂ ਮੈਨੂੰ ਜਾਣ ਲੱਗੀ ਕਹਿ ਗਈ ਸੀ ਆਪਣੀ ਭੈਣ ਦੀ ਗੱਲ ਨਾ ਮੋੜੀ। ਹੁਣ ਇਹਦਾ ਮਤਲਬ ਇਹ ਥੋੜੀ ਆ ਵੀ ਗੱਲ ਨਾ ਮੋੜੀ ਤੇ ਮੇਰੇ ਮੇਰਾ ਹੀ ਜੀਣਾ ਹਰਾਮ ਕਰ ਛੱਡਣ ਦੋਵੇਂ ਭੈਣ ਭਰਾ ਰਲ ਕੇ।
ਮੈਂ ਤਾਂ ਅੱਗੇ ਤੁਹਾਡੀ ਬੜੀ ਸਿਫਤ ਕਰਦਾ ਨਾ ਭਾਬੀ ਜੀ, ਤੁਹਾਡਾ ਸੁਭਾਅ ਬੜਾ ਨਰਮ ਆ।
ਪਰ ਇਹ ਤਾਂ ਲੀਲ ਕਰਦੀ ਆ ਕੇ। ਕੋਈ ਗੱਲ ਨਹੀਂ, ਮੈਂ ਦੀ ਲੈਣਾ ਖਬਰ। ਕੋਈ ਨਹੀਂ, ਮੈਂ ਨਾ ਕੱਲ ਆ ਕੇ ਨਾ ਲੈ ਕੇ ਜਾਣਾ ਵਾ।
ਪਰ ਇੱਕ ਗੱਲ ਜੇ ਭਾਜੀ, ਇਹ ਨਹੀਂ ਪਤਾ ਲੱਗਣਾ ਚਾਹੀਦਾ ਵੀ ਮੈਂ ਤੁਹਾਨੂੰ ਫੋਨ ਕੀਤਾ ਵਾ। ਤੁਸੀਂ ਬਿਲਕੁਲ ਨਹੀਂ ਇਹ ਚੀਜ਼ ਦੱਸਣੀ।
ਨਾ ਨਾ ਭਾਬੀ ਜੀ, ਨਾ ਨਾ ਭਾਬੀ ਜੀ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਵਿੱਚ ਨਾਂ ਨਹੀਂ ਆਉਂਦਾ। ਮੈਂ ਆਪਣੇ ਤੌਰ ਤੇ ਆਉਂਗਾ ਤੇ ਨਿਆਣੇ ਸਕੂਲੇ ਜਾਂਦੇ ਆ, ਆਉਣ ਦੇ ਟੈਸਟ ਹੋਣ ਡੇ ਆ, ਇੱਥੇ ਜਾ ਕੇ ਉਹ ਤੁਹਾਡੇ ਕੋਲ ਆ ਕੇ ਬੈਠੀ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਆ ਇੱਕ ਦਿਨ ਖੜੋ ਤੁਸੀਂ ਤੇ ਮੈਂ ਆ ਗਿਆ ਸਵੇਰੇ।
ਚਲੋ ਠੀਕ ਆ ਭਾਜੀ, ਮੈਨੂੰ ਲੱਗਦਾ ਬਾਹਰ ਆਉਣ ਡਈ ਆ ਤੇ ਮੈਂ ਫੋਨ ਰੱਖਦੀ ਆ। ਚਲ ਬਿੱਲੀ ਵਰਗੇ ਕੰਨ ਵਾ।
ਚਲੋ ਠੀਕ ਠੀਕ ਆ। ਚੰਗਾ, ਸਤਿ ਸ਼੍ਰੀ ਅਕਾਲ ਭਾਬੀ ਜੀ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਓਕੇ, ਸਤਿ ਸ਼੍ਰੀ ਅਕਾਲ।
ਲੈ ਕਿੰਨਾ ਚੰਗਾ ਸੁਭਾਅ ਭਾਜੀ ਵਿਚਾਰੇ ਦਾ, ਵੇਖ ਲਾ ਉੱਥੇ ਵੀ ਕਿੰਨਾ ਜੀਣਾ ਹਰਾਮ ਕਰਦੀ ਉਹਨਾਂ ਦਾ। ਕੋਈ ਗੱਲ ਨਹੀਂ, ਹੁਣ ਆ ਜਾਣਾ ਭਾਜੀ ਨੇ, ਹੁਣ ਕਰੀ ਹਾਂ ਗੱਲ ਕੋਈ ਭਲਾ ਕਿੱਦਾਂ ਕਰਨੀ ਆ। ਮੇਰਾ ਤੇ ਜੀਣਾ ਹਰਾਮ ਕਰਤਾ ਸੀ, ਅੱਕ ਕੇ ਫੋਨ ਕਰਨਾ ਪਿਆ ਅੱਜ ਮੈਨੂੰ।